ਆਲਟੋ 2012 ਮਾਡਲ, 12 ਦੇ 12ਵੇਂ ਮਹੀਨੇ ਦੀ ਹੈ, ਫਸਟ ਓਨਰ ਆ।
ਫਸਟ ਓਨਰ ਹੈ?
ਹਾਂਜੀ।
ਲਓ ਵੀ, ਫਸਟ ਓਨਰ, ਠੀਕ ਆ। ਮਾਰਕੀਟ 'ਚ ਬਹੁਤ ਘੱਟ ਮਿਲਦੀ ਆ ਆਲਟੋ, ਮਿਲ ਤਾਂ ਬਹੁਤ ਜਾਂਦੀਆਂ ਗੀਆਂ ਤੇ ਬਾਈ ਗੁਰਪ੍ਰੀਤ ਤੁਹਾਡੇ ਵਾਸਤੇ ਲਿਆਇਆ, ਠੀਕ ਆ।
ਹਾਂਜੀ।
ਟਾਇਰਾਂ ਦੀ ਕੰਡੀਸ਼ਨ ਚੰਗੀ ਪਈ ਆ।
ਸਟੀਅਰਿੰਗ ਪਾਵਰ ਆ।
ਸਟੀਅਰਿੰਗ ਪਾਵਰ ਆ ਬਾਈ?
ਸੀਟ ਕਵਰ ਨਵੇਂ, ਹਾਂਜੀ।
ਠੀਕ ਹੈ ਜੀ। ਲਓ ਵੀ, ਸੀਸੇ ਵੀ ਲਗਭਗ ਨਾਲ ਦੇ, ਠੀਕ ਹੈ। ਇੱਕ ਅੱਧਾ ਸੀਸਾ ਹੋ ਸਕਦਾ ਚੇਂਜ ਹੋਵੇ।
ਪਹਿਲਾਂ ਫਰੰਟ ਵਾਲਾ ਜੀ ਰਹੀ, ਬਾਕੀ ਨਾਲ ਦੇ।
ਠੀਕ ਹੈ ਜੀ। ਲਓ ਵੀ, ਸੀਟ ਕਵਰ ਬਿਲਕੁਲ ਨਵੇਂ ਪਏ ਆ, ਠੀਕ ਹੈ। ਜੇ ਆਪਾਂ ਨਵੇਂ ਕਹਤੇ ਤਾਂ ਨਵੇਂ ਹੀ ਮਿਲਣਗੇ ਤੁਹਾਨੂੰ। ਇਹਦਾ ਰੇਟ ਬਈ ਆਪਾਂ ਕੀ ਰੱਖਿਆ ਹੈਗਾ?
1,65,000 ਡਿਮਾਂਡ ਆ, 1.5 ਲੱਖ ਦੀ ਦੇ ਦਾਂਗੇ ਆਪਾਂ ਲਾਸਟ।
ਲਓ ਵੀ, 1,50,000 ਦੀ 2012 ਮਾਡਲ ਆਲਟੋ ਕਾਰ ਤੁਹਾਨੂੰ ਮਿਲ ਜਾਣੀ ਹੈ। ਹਾਂਜੀ ਮਿੱਤਰੋ, ਆਹ ਬਲੌਗ ਦੇ ਵਿੱਚ ਨਾ ਆਪਾਂ ਤੁਹਾਨੂੰ 6 ਕਾਰਾਂ ਦਵਾਂਗੇ। ਇੱਕ ਆਲਟੋ ਆ, ਇੱਕ ਸਵਿਫਟ, ਇੱਕ ਹੈਗੀ ਆ ਇਟਿਓਸ ਲੀਵਾ, ਇੱਕ ਵਰਨਾ ਤੇ ਇੱਕ ਹੈਗੀ ਆ ਬਈ ਡਿਜ਼ਾਇਰ, ਇੱਕ ਆਪਾਂ ਦਵਾਂਗੇ ਤੁਹਾਨੂੰ ਰਿਟਜ਼। ਤੇ ਪਿੰਡ ਠੱਠੀਭਾਈ ਦੇ ਵਿੱਚ ਤੁਹਾਨੂੰ ਆਉਣਾ ਪੈਣਾਗਾ ਬਾਈ ਗੁਰਪ੍ਰੀਤ ਕੋਲ। ਆਪਾਂ ਸਾਰੀਆਂ ਕਾਰਾਂ ਦੀ ਜਾਣਕਾਰੀ ਲੈ ਕੇ ਦਿੰਦੇ। ਕੀ ਹਾਲ ਆ ਬਾਈ ਜੀ?
ਵਧੀਆ ਬਾਈ, ਤੁਸੀਂ ਸੁਣਾਓ?
ਹੋਰ ਠੀਕ ਆ ਭਰਾ?
ਹਾਂਜੀ, ਵਧੀਆ।
ਤੇ ਜਿਵੇਂ ਬਾਈ ਆਪਾਂ ਤੁਹਾਨੂੰ ਦੱਸਤਾ, ਠੀਕ ਆ, ਸਾਰੀਆਂ ਕਾਰਾਂ ਬਾਰੇ। ਪਹਿਲਾਂ ਵੀਰੇ ਇਹ ਤੋਂ ਸਟਾਰਟ ਕਰ ਲਗੇ ਆਪਾਂ।
ਹਾਂ, ਇਹ ਤੋਂ ਕਰ ਲਓ।
ਠੀਕ ਹੈ ਜੀ। ਇਹ ਮਾਡਲ ਬਾਈ ਜੀ ਕਿੰਨਾ ਕਾਰ?
ਇਹ 2010 ਮਾਡਲ ਆ ਬਾਈ, VDI।
ਜੀ।
2030 ਤੱਕ ਪਾਸ ਹੈਗਾ, ਸਾਲ ਦਾ ਇੰਸ਼ੋਰੈਂਸ ਪਿਆ, ਪੋਲੂਸ਼ਨ ਪਿਆ।
ਠੀਕ ਹੈ, ਨੰਬਰ ਪੰਜਾਬ ਦਾ ਨਾ?
ਪੰਜਾਬ ਨੰਬਰ ਆ, ਹਾਂਜੀ, ਰੀਜਨਲ ਪੰਜਾਬ ਨੰਬਰ।
ਠੀਕ ਹੈ ਬਾਈ ਜੀ। ਕਿਵੇਂ, ਓਕੇ ਕਾਰ ਸਾਰੀ?
ਜਮਾ ਓਕੇ ਆ ਜੀ, ਕਿਤੋਂ ਲੱਗੀ ਵੱਜੀ ਨਹੀਂ।
ਅੰਦਰੋਂ ਕਾਰ ਕਿਵੇਂ ਵੀਰੇ?
ਅੰਦਰੋਂ ਵਧੀਆ, ਸੀਟ ਕਵਰ ਨਵੇਂ।
ਲਓ ਵੀ, ਇੱਕ ਵਾਰ ਅੰਦਰੋਂ ਇੰਟੀਰੀਅਰ ਵਾਈਜ਼ ਵੀ ਝਾਤ ਮਾਰੋ, ਠੀਕ ਹੈ।
ਕਿਤੋਂ ਟੁੱਟ ਭੱਜ ਨਹੀਂ।
ਲਓ ਵੀ, ਇੰਟੀਰੀਅਰ ਵਾਈਜ਼ ਗੱਡੀਆਂ ਸਾਫ ਸੁਥਰੀਆਂ, ਠੀਕ ਆ। ਸੀਟ ਕਵਰ ਚੰਗੇ ਲੱਗੇ ਆ। ਇਹਦਾ ਆਪਾਂ ਰੇਟ ਕੀ ਰੱਖਿਆ ਬਾਈ?
ਇਹ ਆਪਾਂ 1,55,000 ਦੇ ਦਾਂਗੇ।
1,55,000 ਦੀ। ਇਹ ਵਾਲੀ ਬਾਈ ਜੀ?
ਇਹਦਾ ਡਿਜ਼ਾਇਰ 2014 ਮਾਡਲ ਆ ਬਾਈ।
ਠੀਕ ਹੈ ਜੀ।
VDI ਡੀਜ਼ਲ।
ਜੀ। ਠੀਕ ਹੈ ਜੀ।
ਗੱਡੀ ਬਹੁਤ ਸਾਫ ਸੁਥਰੀ ਲੱਗੀ ਵੱਜੀ ਤੇ ਆਪਣੀ।
ਟਾਇਰਾਂ ਦੇ ਵਿੱਚ ਤੁਹਾਨੂੰ ਬਾਈ ਵੀਲ ਕੱਪ ਮਿਲ ਜਾਣਾ, ਠੀਕ ਹੈ। ਟਾਇਰਾਂ ਦੀ ਕੰਡੀਸ਼ਨ ਵੀ ਚੰਗੀ ਪਈ ਆ।
ਹਾਂਜੀ।
ਅੰਦਰੋਂ ਕਾਰ ਕਿਵੇਂ ਬਾਈ ਇਹ?
ਅੰਦਰੋਂ ਤਾਂ ਪੂਰੀ ਸਾਫ ਆ ਜੀ।
ਠੀਕ।
ਸਿਰਫ 88 90 ਹਜ਼ਾਰ ਕਿਲੋਮੀਟਰ ਚੱਲੀ ਆ ਜੀ, ਸੀਟ ਕਵਰ ਨਵੇਂ ਆ।
ਠੀਕ ਹੈ ਜੀ।
ਇੰਟੀਰੀਅਰ ਦੀ ਪੂਰੀ ਸਾਫ ਸੁਥਰੀ ਗੱਡੀ ਆ।
ਲਓ ਵੀ, ਸਕ੍ਰੈਚਲੈਸ ਇੰਟੀਰੀਅਰ ਮਿਲ ਜੂ ਤੁਹਾਨੂੰ, ਸੀਟ ਕਵਰ ਚੰਗੇ ਪਏ, ਠੀਕ ਹੈ। ਮੈਟ ਮੂਟ ਲੱਗੇ ਪਏ ਆ।
ਪੂਰੀ ਸਾਂਭੀ ਵੀ ਕਾਰ ਆ ਜੀ।
ਠੀਕ ਹੈ ਜੀ। ਪੰਜਾਬ ਨੰਬਰ ਦੀ ਹੈ, VDI diesel ਦੀ ਕਾਰ ਆ। ਰੇਟ ਆਪਾਂ ਕੀ ਰੱਖਿਆ ਇਹਦਾ ਵੀਰੇ?
ਇਹ 3,40,000 ਦੀ ਗੱਡੀ ਦੇ ਦਾਂਗੇ ਆਪਾਂ, 3,60,000 ਡਿਮਾਂਡ ਆ ਦੀ।
ਠੀਕ ਹੈ, 3,40,000 ਦੀ ਕਾਰ ਇਹ ਤੁਹਾਨੂੰ ਮਿਲ ਜਾਣੀ ਆ।
ਹਾਂਜੀ।
ਇਦੋਂ ਅੱਗੇ ਆਲਟੋ ਬਾਈ।
ਆਲਟੋ 2012 ਮਾਡਲ, 12 ਦੇ 12ਵੇਂ ਮਹੀਨੇ ਦੀ ਹੈ, ਫਸਟ ਓਨਰ ਆ।
ਫਸਟ ਓਨਰ ਹੈ?
ਹਾਂਜੀ।
ਲਓ ਵੀ, ਫਸਟ ਓਨਰ, ਠੀਕ ਆ। ਮਾਰਕੀਟ 'ਚ ਬਹੁਤ ਘੱਟ ਮਿਲਦੀ ਆ ਆਲਟੋ, ਮਿਲ ਤਾਂ ਬਹੁਤ ਜਾਂਦੀਆਂ ਗੀਆਂ ਤੇ ਬਾਈ ਗੁਰਪ੍ਰੀਤ ਤੁਹਾਡੇ ਵਾਸਤੇ ਲਿਆਇਆ, ਠੀਕ ਆ।
ਹਾਂਜੀ।
ਟਾਇਰਾਂ ਦੀ ਕੰਡੀਸ਼ਨ ਚੰਗੀ ਪਈ ਆ।
ਸਟੀਅਰਿੰਗ ਪਾਵਰ ਆ।
ਸਟੀਅਰਿੰਗ ਪਾਵਰ ਆ ਬਾਈ?
ਸੀਟ ਕਵਰ ਨਵੇਂ, ਹਾਂਜੀ।
ਠੀਕ ਹੈ ਜੀ। ਲਓ ਵੀ, ਸੀਸੇ ਵੀ ਲਗਭਗ ਨਾਲ ਦੇ, ਠੀਕ ਹੈ। ਇੱਕ ਅੱਧਾ ਸੀਸਾ ਹੋ ਸਕਦਾ ਚੇਂਜ ਹੋਵੇ।
ਪਹਿਲਾਂ ਫਰੰਟ ਵਾਲਾ ਜੀ ਰਹੀ, ਬਾਕੀ ਨਾਲ ਦੇ।
ਠੀਕ ਹੈ ਜੀ। ਲਓ ਵੀ, ਸੀਟ ਕਵਰ ਬਿਲਕੁਲ ਨਵੇਂ ਪਏ ਆ, ਠੀਕ ਹੈ। ਜੇ ਆਪਾਂ ਨਵੇਂ ਕਹਤੇ ਤਾਂ ਨਵੇਂ ਹੀ ਮਿਲਣਗੇ ਤੁਹਾਨੂੰ। ਇਹਦਾ ਰੇਟ ਬਈ ਆਪਾਂ ਕੀ ਰੱਖਿਆ ਹੈਗਾ?
1,65,000 ਡਿਮਾਂਡ ਆ, 1.5 ਲੱਖ ਦੀ ਦੇ ਦਾਂਗੇ ਆਪਾਂ ਲਾਸਟ।
ਲਓ ਵੀ, 1,50,000 ਦੀ 2012 ਮਾਡਲ ਆਲਟੋ ਕਾਰ ਤੁਹਾਨੂੰ ਮਿਲ ਜਾਣੀ ਹੈਗੀ ਪਹਿਲੇ ਨਾਂ ਦੀ। ਇਦੋਂ ਅੱਗੇ ਸਵਿਫਟ ਆ ਗਈ ਹੈ ਬਾਈ ਜੀ, ਮਾਡਲ ਕਿੰਨਾ ਜੀ?
2011 ਮਾਡਲ, second owner ਕਾਰ ਆ, ਸਿਲਵਰ ਕਲਰ ਦੀ ਇਹ।
ਠੀਕ ਹੈ ਜੀ। ਪਾਸਿੰਗ ਬਾਈ ਇਹਦੀ?
ਇੰਜਨ ਗੇਅਰ ਦੀ ਓਕੇ ਆ, ਪਾਸ ਕੇ 10 ਮਹੀਨੇ ਤੱਕ ਪਈ ਆ।
ਠੀਕ ਹੈ ਜੀ।
ਤੇ ਇਹ ਆਪਾਂ ਦੇ ਦਾਂਗੇ 1,65,000 ਦੀ।
1,65,000 ਦੀ। ਟਾਇਰ ਟੂਰ ਵੀ ਚੰਗੇ ਪਏ ਆ। ਅੰਦਰੋਂ ਕਾਰ ਓਕੇ ਹੈਗੀ?
ਅੰਦਰੋਂ ਓਕੇ ਆ।
ਲਓ ਵੀ।
ਟੱਚ ਸਕਰੀਨ ਲੱਗੀ।
ਲਓ ਵੀ, ਛੋਟੀ ਟੱਚ ਲੱਗੀ ਹੈ, ਠੀਕ ਆ। ਸੀਟ ਕਵਰ ਚੰਗੇ ਪਏ ਆ, ਮੈਟ ਮੂਟ ਲੱਗੇ ਆ।
ਕਾਰ ਕੋਈ ਵੀ ਹੋਵੇ, ਠੀਕ ਆ, ਕਿਤੋਂ ਵੀ ਗਲੀ ਸੜੀ ਨਹੀਂ ਹੋਊਗੀ, ਠੀਕ ਆ, ਤੇ ਨਾ ਲੱਗੀ ਵੱਜੀ ਹੋਊਗੀ। ਬਾਈ ਗੁਰਪ੍ਰੀਤ ਦੀ ਪੂਰੀ ਜ਼ਿੰਮੇਵਾਰੀ ਆ, ਕੋਈ ਲੱਗੀ ਵੱਜੀ ਗੱਡੀ ਲੈ ਕੇ ਨਹੀਂ ਆਓ ਤੁਹਾਡੇ ਵਾਸਤੇ। ਤੇ ਇਹ ਬਾਈ ਜੀ?
ਇਹ ਟੋਇਟਾ ਦੀ ਟਿਓਸ ਲੀਵਾ ਆ ਗਈ, ਛੋਟੀ ਡਿੱਗੀ ਵਾਲੀ ਹੁੰਦੀ ਜਿਹੜੀ ਬਿਨਾਂ ਡਿੱਗੀ ਤੋਂ।
ਠੀਕ ਹੈ ਜੀ।
ਬਹੁਤ ਚੰਗੀ ਗੱਡੀ ਹੈ ਜੀ ਇਹ।
ਕਾਰਾਂ ਵੀਰ ਕੋਲ ਬਾਈ, ਠੀਕ ਆ, ਸਾਰੀਆਂ ਪੰਜਾਬ ਨੰਬਰ ਦੀਆਂ ਹੁੰਦੀਆਂ ਆਲਮੋਸਟ।
ਸੈਕਿੰਡ ਓਨਰ ਹੀ ਕਾਰ ਆ ਇਹ।
ਠੀਕ ਹੈ ਜੀ।
ਪੂਰੀ ਸਾਲ ਲਾਏ ਲੱਗੇ ਆ, ਮੂਹਰਲੇ ਟਾਇਰ 70 80 ਪੈਸੇ, ਮਗਰਲੇ 40 ਪੈਸੇ ਆ।
ਜੀ। ਇਹਦਾ ਸੀਸਾ ਮੰਨ ਲਓ ਹੋਗਾ।
ਕੱਲੇ ਦੇ ਸੀਟ ਕਵਰ ਪੈਣ ਵਾਲੇ ਆ। ਹਾਂ, ਸ਼ੀਸ਼ੇ ਤੇੜ ਹੈਗੀ ਆ।
ਹਾਂ, ਸੀਸੇ 'ਚ ਤਰੇੜਾ ਫਰੰਟ ਵਾਲੇ 'ਚ, ਠੀਕ ਹੈ।
ਹਾਂ, ਹਾਂਜੀ ਹਾਂਜੀ।
ਜਿੰਨੀ ਗੱਲਬਾਤ ਹੁੰਦੀ ਉਨੀ ਦੱਸ ਕੇ ਦਿੰਨੇ ਆਪਾਂ।
ਹਾਂਜੀ।
ਟਾਇਰ ਅਪੋਲੋ ਦੇ ਲੱਗੇ ਆ, ਚੰਗੀ ਕੰਡੀਸ਼ਨ ਦੇ ਟਾਇਰ ਪਏ ਆ, ਟਾਇਰਾਂ ਦੇ ਵਿੱਚ ਲਾਏ ਵੀ ਲਾ।
ਹਾਂਜੀ।
ਅੰਦਰੋਂ ਕਿਵੇਂ ਸੀਟ ਕਵਰ ਵਗੈਰਾ ਵੀਰੇ ਗੱਡੀ ਦੇ?
ਅੰਦਰੋਂ ਬਸ ਕੱਲੇ ਸੀਟ ਕਵਰ ਹੀ ਪੈਣ ਵਾਲੇ ਆ, ਇੰਟੀਰੀਅਰ ਵੀ ਸਾਫ ਆ ਪੂਰੀ।
ਇੱਕ ਫਰੰਟ ਵਾਲਾ ਸੀਸਾ ਤੇ ਸੀਟ ਕਵਰ ਪੈਣ ਵਾਲੇ, ਠੀਕ ਹੈ ਬਈ।
ਹਾਂਜੀ, ਇੱਕ ਸੀਟ ਕਵਰ ਪੈਣ। ਹਾਂਜੀ।
ਐ ਡੰਗਾ ਵਾਲਾ ਉਹ ਤਾਂ ਹੈਗਾ ਮੰਨ ਲਓ।
ਹਾਂ, ਇਹਦਾ ਵਧੀਆ ਪਿਆ।
ਠੀਕ ਹੈ ਜੀ।
ਚਲੋ ਮੈਂ ਦੱਸ ਦਿਆਂ ਤੁਹਾਨੂੰ।
ਹਾਂਜੀ, ਤੇ ਰੇਟ ਆਪਾਂ ਇਹਦਾ ਕੀ ਰੱਖਿਆ ਬਈ?
ਹਾਂ, ਇਹ ਆਪਾਂ ਡਿਮਾਂਡ ਤਾਂ 2 ਲੱਖ ਦੀ ਹੈ, ਪਰ ਆਪਾਂ ਦੇਣ ਲੈਣਾ ਰੇਟ 1,85,000 ਦੀ ਦੇਵਾਂਗੇ ਲਾਸਟ।
1,85,000 ਦੀ।
ਹਾਂਜੀ।
ਠੀਕ ਹੈ ਜੀ। ਇਹ ਵਰਨਾ ਬਾਈ?
ਵਰਨਾ 2011 ਮਾਡਲ, ਪੰਜਾਬ ਰੀਜਨਲ ਨੰਬਰ, ਪੇਡ ਨੰਬਰ ਆ।
ਜੀ। ਠੀਕ ਹੈ ਜੀ।
2031 ਤੱਕ ਪਾਸਿੰਗ ਕਰਾ ਕੇ, ਇੰਸ਼ੋਰੈਂਸ ਸਾਲ ਦਾ ਕਰਵਾ ਕੇ 1,85,000 ਦੀ ਦੇ ਦਾਂਗੇ ਆਪਾਂ ਲਾਸਟ।
ਠੀਕ ਹੈ ਜੀ। ਟਾਇਰਾਂ ਦੇ ਵਿੱਚ ਲਾਏ ਵੀ ਲੱਗੇ ਵੇ, ਟਾਇਰ ਟੂਰ ਵੀ ਚੰਗੇ ਪਏ ਆ।
ਹਾਂਜੀ, ਪੁਸ਼ ਬਟਨ ਸਟਾਰਟ ਹੈ।
ਪੁਸ਼ ਬਟਨ ਸਟਾਰਟ ਕਰਵਾਈ ਹੋਈ ਹੈ ਭਰਾ?
ਹਾਂਜੀ।
ਲੈ ਵੀ ਟਾਕੀ ਖੋਲੀ ਮਾੜਾ ਅੰਦਰ ਆਪਾਂ ਚੈੱਕ ਕਰਾ ਦਈਏ ਇੱਕ ਵਾਰ।
ABS ਬ੍ਰੇਕਾਂ ਵਾਲੀ ਆ।
ABS ਬ੍ਰੇਕਾਂ 'ਚ ਆ, ਠੀਕ ਆ ਬਾਈ। 5 ਸਾਲ ਦੀ ਪਾਸਿੰਗ ਹੋ ਜੂ, 1 ਸਾਲ ਦਾ ਬੀਮਾ ਹੋ ਜੂਗਾ।
ਹਾਂਜੀ। ਹਾਂਜੀ।
ਤੇ ਨਾਂ ਵੀ ਕਰਾ ਦੀ ਫਿਰ ਆਪਾਂ ਅਗਲੇ ਦੇ।
ਵਿੱਚੇ ਨਾ ਕਰਾ ਦਿਆਂਗੇ ਜਮਾ।
ਲਓ ਵੀ ਨਾਂ ਵੀ ਤੁਹਾਡੇ ਕਰਾ ਦੇਣੇ, ਠੀਕ ਆ। ਤੇ ਰੇਟ ਆਪਾਂ ਕੀ ਰੱਖਿਆ ਇਹਦਾ?
1,85,000 ਦੀ ਸਾਰਾ ਕੁਝ ਕਰਾ ਕੇ।
1,85,000 ਦੀ, ਠੀਕ ਆ ਬਾਈ ਤੁਹਾਨੂੰ।
ਜੇ ਆ ਬੰਦਾ ਆਪੇ ਕਰਾ ਲੂਗਾ, 1,60,000 ਦੀ ਦੇ ਦਾਂਗੇ।
ਲਓ ਵੀ ਜੇ ਤੁਸੀਂ ਆਪ ਕਰਾਉਣਾ, ਠੀਕ ਹੈ, ਪੇਪਰ ਵਗੈਰਾ ਸਾਰੇ ਤੁਹਾਨੂੰ ਕੰਪਲੀਟ ਮਿਲ ਜਾਣਗੇ।
ਹਾਂਜੀ।
ਤੇ 1,60,000 ਚ ਲੈ ਜਾਓ ਕੋਈ ਵੀ ਕਾਰ ਤੁਹਾਨੂੰ ਇਹਨਾਂ ਕਾਰਾਂ 'ਚ ਪਸੰਦ ਆਈ, ਠੀਕ ਆ ਬਾਈ। ਨੰਬਰ ਆਪਣੇ ਸਕਰੀਨ ਤੇ ਪਾਏ ਵਾ, ਸੰਪਰਕ ਕਰ ਲਿਓ। ਆਉਣਾ ਤੁਸੀਂ ਆਪਾਂ ਇੱਕ ਵਾਰ ਫੇਰ ਦੱਸ ਦਈਏ ਬਾਈ, ਪਿੰਡ ਠੱਠੀਭਾਈ ਦੇ ਵਿੱਚ, ਜ਼ਿਲ੍ਹਾ ਮੋਗਾ, ਬਾਈ ਗੁਰਪ੍ਰੀਤ ਕੋਲ।
ਹਾਂਜੀ।
ਧੰਨਵਾਦ ਜੀ।